ਸਵੇਰ ਦਾ ਵਿਹੜੇ ਵਿੱਚ ਬੈਠਾ ਆਪਣੀ ਘਰ ਵਾਲੀ ਦੀ ਉਡੀਕ ਕਰ ਰਿਹਾ ਸੀ। ਅਜੇ ਤੱਕ ਉਹ ਘਰ ਵਾਪਸ ਨਹੀਂ ਆਈ ਸੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਘੰਟੇ ਤੱਕ ਵਾਪਸ ਆ ਜਾਊਂਗੀ, ਪਰ ਉਹ ਅਜੇ ਤੱਕ ਵਾਪਸ ਨਹੀਂ ਆਈ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਵਿਹੜੇ 'ਚ ਵਾਰ-ਵਾਰ ਗੇੜੇ ਕੱਢ ਰਿਹਾ ਸੀ। ਮੇਰੀ ਮਾਂ ਮੈਨੂੰ ਕਹਿਣ ਲੱਗੀ, ਬੈਠ ਜਾ, ਕੋਈ ਨਾ ਆ ਜਾ, ਕੋਈ ਤੇਰੇ ਗੇੜੇ ਕੱਢਣ ਨਾਲ ਕਿਹੜਾ ਉਹ ਜਲਦੀ ਆ ਜੂਗੀ। ਮਾਂ ਮੇਰੀ ਥੋੜ੍ਹੀ ਭੋਲੇ ਜਿਹੇ ਸੁਭਾਅ ਦੀ ਸੀ। ਅਜੇ ਮੈਂ ਗੇੜੇ ਕੱਢ ਹੀ ਰਿਹਾ ਸੀ ਕਿ ਇੰਨੇ ਟਾਈਮ ਤੱਕ ਮੇਰੀ ਘਰਵਾਲੀ ਆ ਗਈ। ਮੈਂ ਉਹਨੂੰ ਕਿਹਾ ਕਿ ਇੰਨਾ ਟਾਈਮ ਕਿੱਥੇ ਲਾ ਕੇ ਆਈ ਆ? ਉਹ ਕਹਿਣ ਲੱਗੀ, ਆਉਂਦੇ ਨੂੰ ਕੋਈ ਪਾਣੀ ਨਹੀਂ ਪੁੱਛਿਆ, ਇਹ ਕੀ ਗੱਲ ਹੋਈ, ਤੁਸੀਂ ਤਾਂ ਮੈਨੂੰ ਸਿੱਧਾ ਹੀ ਬੋਲਣ ਲੱਗ ਗਏ। ਉਦੋਂ ਮੇਰੇ ਇੱਕ ਮੁੰਡਾ ਸੀ, ਉਹ ਛੋਟਾ ਜਿਹਾ ਸੀ। ਮੁੰਡਾ ਵੀ ਉਹਨੇ ਘਰ ਹੀ ਛੱਡਿਆ ਸੀ ਅਤੇ ਮੁੰਡਾ ਵੀ ਬੜਾ ਰੋ ਰਿਹਾ ਸੀ, ਜਿਸ ਕਰਕੇ ਮੈਂ ਬੜਾ ਪਰੇਸ਼ਾਨ ਸੀ। ਮੰਮੀ ਮੁੰਡੇ ਨੂੰ ਵਾਰ-ਵਾਰ ਚੁੱਪ ਕਰਾ ਰਹੀ ਸੀ। ਮੈਂ ਆਪਣੀ ਘਰ ਵਾਲੀ ਰਿਤੂ ਨੂੰ ਕਿਹਾ ਕਿ ਤੂੰ ਘਰ ਦਾ ਫਿਕਰ ਵੀ ਰੱਖ ਲਿਆ ਕਰ ਕਿ ਘਰ ਵਿੱਚ ਤੂੰ ਮੁੰਡਾ ਛੱਡਿਆ ਹੋਇਆ, ਤੂੰ ਪੇਕੇ ਜਾਣਾ ਸੀ ਤਾਂ ਮੈਨੂੰ ਲੈ ਕੇ ਜਾਂਦੀ, ਆਪਾਂ ਤਿੰਨੋਂ ਜਾਣੇ ਜਾ ਕੇ ਵਾਪਸ ਆ ਜਾਂਦੇ। ਰਿਤੂ ਮੈਨੂੰ ਕਹਿਣ ਲੱਗੀ, ਜ਼ਿਆਦਾ ਨਾ ਬੋਲਿਆ ਕਰੋ, ਐਵੇਂ ਮੈਨੂੰ ਗੁੱਸਾ ਨਾ ਚੜਾਓ, ਮੈਂ ਹੁਣੇ-ਹੁਣੇ ਆਈ ਹਾਂ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਮੈਨੂੰ ਗੁੱਸਾ ਚੜ੍ਹ ਗਿਆ, ਕਿਉਂਕਿ ਉੱਧਰ ਮੁੰਡਾ ਵੀ ਮੰਮੀ ਦੀ ਗੋਦੀ ਚੜ੍ਹ ਕੇ ਰੋਈ ਜਾ ਰਿਹਾ ਸੀ। ਆਉਣ ਸਾਰ ਵੀ ਰਿਤੂ ਨੇ ਮੁੰਡੇ ਨੂੰ ਨਹੀਂ ਚੁੱਕਿਆ ਅਤੇ ਰਸੋਈ ਵੱਲ ਚਲੀ ਗਈ ਅਤੇ ਪਾਣੀ ਪੀਣ ਲੱਗ ਗਈ। ਮੈਨੂੰ ਇੰਨਾ ਕੁ ਜ਼ਿਆਦਾ ਗੁੱਸਾ ਚੜ੍ਹਿਆ ਕਿ ਮੈਂ ਉੱਥੋਂ ਚੁੱਕਿਆ ਬੈਟ ਅਤੇ ਉਹਦੇ ਪਿੱਛੇ ਢੂਹੀ 'ਚ ਮਾਰਿਆ। ਉਹਦਾ ਪਾਣੀ ਦਾ ਗਲਾਸ ਡਿੱਗ ਪਿਆ ਅਤੇ ਮੈਂ ਉਹਨੂੰ ਬਹੁਤ ਜ਼ਿਆਦਾ ਕੁੱਟਿਆ, ਕਿਉਂਕਿ ਉਹਨੇ ਆਪਣੀ ਗਲਤੀ ਤਾਂ ਕੀ ਮੰਨਣੀ ਸੀ, ਜਦ ਕਿ ਉੱਪਰ ਦੀ ਉਹ ਬੋਲਣ ਲੱਗ ਗਈ। ਜਦੋਂ ਮੈਂ ਉਹਦੇ ਬੈਟ ਮਾਰਿਆ ਤਾਂ ਡਿੱਗ ਗਈ ਅਤੇ ਫਿਰ ਮੈਂ ਉਹਨੂੰ ਕਾਫੀ ਕੁੱਟਿਆ। ਕੁੱਟਣ ਤੋਂ ਬਾਅਦ ਉਹ ਮੇਰਾ ਵਿਰੋਧ ਕਰ ਰਹੀ ਸੀ ਅਤੇ ਮੈਨੂੰ ਕਹਿ ਰਹੀ ਸੀ ਕਿ ਮੇਰੇ ਕਮਰੇ ਵਿੱਚ ਨਾ ਆਈ। ਅਜੇ ਵੀ ਉਹਨੂੰ ਕੋਈ ਅਹਿਸਾਸ ਨਹੀਂ ਸੀ। ਉਹ ਮੁੰਡੇ ਨੂੰ ਲੈ ਕੇ ਅੰਦਰ ਕਮਰੇ ਵਿੱਚ ਚਲੀ ਗਈ ਅਤੇ ਆਪਣੇ ਆਪ ਨੂੰ ਅੰਦਰ ਬੰਦ ਕਰ ਲਿਆ ਅਤੇ ਬਾਅਦ ਵਿੱਚ ਇੱਕ ਘੰਟਾ ਬੀਤ ਗਿਆ। ਹੁਣ ਮੈਨੂੰ ਲੱਗਿਆ ਕਿ ਮੈਨੂੰ ਆਪਣੀ ਘਰ ਵਾਲੀ ਨੂੰ ਵੇਖਣਾ ਚਾਹੀਦਾ। ਹੁਣ ਮੇਰਾ ਗੁੱਸਾ ਸ਼ਾਂਤ ਹੋ ਗਿਆ ਸੀ। ਮੈਂ ਸੋਚਿਆ ਕਿ ਯਾਰ ਚੱਲ ਗਲਤੀ ਆ ਉਹਦੀ, ਪਰ ਮੈਨੂੰ ਇਸ ਤਰ੍ਹਾਂ ਨਹੀਂ ਕੁੱਟਣਾ ਚਾਹੀਦਾ ਸੀ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਰਿਤੂ ਕੁਝ ਵੀ ਨਹੀਂ ਬੋਲ ਰਹੀ ਸੀ। ਫਿਰ ਮੈਂ ਵਿੰਡੋ ਵਿੱਚ ਉਹਨੂੰ ਵੇਖਿਆ ਤਾਂ ਉਹ ਮੁੰਡੇ ਨੂੰ ਲੈ ਕੇ ਸੁੱਤੀ ਪਈ ਸੀ ਅਤੇ ਮੈਨੂੰ ਅਹਿਸਾਸ ਹੋਇਆ ਕਿ ਚਲੋ ਮੈਨੂੰ ਇਹਦੇ ਨਾਲ ਗੱਲ ਕਰਨੀ ਚਾਹੀਦੀ ਸੀ, ਮੈਨੂੰ ਉਹਨੂੰ ਕੁੱਟਣਾ ਨਹੀਂ ਚਾਹੀਦਾ ਸੀ। ਮੰਮੀ ਵੀ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਐਵੇਂ ਕੁੱਟਣ ਲੱਗ ਪਿਆ, ਆਉਣ ਸਾਰ ਤੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਉਹਨੂੰ ਪਾਣੀ ਧਾਣੀ ਤਾਂ ਪੀ ਲੈਣ ਦਿੰਦਾ। ਫਿਰ ਮੈਂ ਆਪਣੀ ਮਾਂ ਨੂੰ ਕਿਹਾ ਕਿ ਉਹਦਾ ਨਹੀਂ ਫਰਜ਼ ਬਣਦਾ ਸੀ ਕਿ ਇੱਕ ਵਾਰੀ ਮੈਨੂੰ ਫੋਨ ਕਰਕੇ ਦੱਸ ਦਿੰਦੀ ਕਿ ਮੈਂ ਕਦੋਂ ਆ ਰਹੀ ਹਾਂ, ਘਰ ਵਿੱਚ ਛੋਟਾ ਬੱਚਾ ਛੱਡਿਆ, ਇਕੱਲੀ ਹੀ ਬੱਸਾਂ 'ਤੇ ਤੁਰੀ ਫਿਰਦੀ ਆ। ਮਾਂ ਮੈਨੂੰ ਕਹਿਣ ਲੱਗੀ, ਚੱਲ ਕੋਈ ਗੱਲ ਨਹੀਂ, ਤੂੰ ਐਵੇਂ ਨਾ ਫਿਕਰ ਕਰ, ਮੈਂ ਦਰਵਾਜ਼ਾ ਖੜਕਾਉਂਦੀ ਹਾਂ ਅਤੇ ਮੈਂ ਦਰਵਾਜ਼ਾ ਖੁਲਵਾਉਂਦੀ ਹਾਂ। ਮਾਂ ਨੇ ਦਰਵਾਜ਼ਾ ਖੜਕਾਇਆ ਕਿ ਰਿਤੂ ਪੁੱਤ ਉੱਠ ਕੇ ਰੋਟੀ ਖਾ ਲਾ। ਮਾਂ ਮੇਰੀ ਬੜੀ ਭੋਲੀ ਭੰਡਾਰੀ ਸੀ, ਉਹ ਆਪਣੀ ਨੂੰਹ ਦਾ ਬੜਾ ਮੋਹ ਕਰਦੀ ਸੀ। ਜਦੋਂ ਉਹਨੇ ਦਰਵਾਜ਼ਾ ਖੜਕਾਇਆ ਤੇ ਰਿਤੂ ਕਹਿਣ ਲੱਗੀ, ਮੰਮੀ ਮੈਂ ਕੁਝ ਨਹੀਂ ਖਾਣਾ, ਪਰ ਫਿਰ ਵੀ ਉਹ ਰੋਟੀ ਲੈ ਕੇ ਉੱਥੇ ਹੀ ਖੜ੍ਹੀ ਰਹੀ। ਉਹਦੇ ਉੱਥੇ ਖੜ੍ਹੀ ਰਹਿਣ 'ਤੇ ਰਿਤੂ ਨੂੰ ਅਹਿਸਾਸ ਹੋਇਆ ਕਿ ਮੈਨੂੰ ਦਰਵਾਜ਼ਾ ਖੋਲ੍ਹ ਦੇਣਾ ਚਾਹੀਦਾ ਅਤੇ ਉਹਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਦਰਵਾਜ਼ਾ ਖੋਲ੍ਹ ਕੇ ਮਾਂ ਅੰਦਰ ਚਲੀ ਗਈ। ਜਦੋਂ ਮੈਂ ਜਾਣ ਲੱਗਾ ਤਾਂ ਮਾਂ ਨੇ ਮੈਨੂੰ ਇਸ਼ਾਰਾ ਕਰ ਦਿੱਤਾ ਕਿ ਤੂੰ ਵਾਪਸ ਚਲਾ ਜਾ, ਕਿਉਂਕਿ ਮੰਮੀ ਨੇ ਉਹਨੂੰ ਰੋਟੀ ਖਵਾਉਣੀ ਸੀ। ਫਿਰ ਮੈਂ ਸੋਚਿਆ ਕਿ ਚੱਲ ਰਿਤੂ ਨੂੰ ਰੋਟੀ ਖਾ ਲੈਣ ਦੇ, ਉਸ ਤੋਂ ਬਾਅਦ ਹੀ ਕੋਈ ਗੱਲ ਕਰੂੰਗਾ।
ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਮੈਨੂੰ ਉਹਨੂੰ ਇੱਦਾਂ ਕੁੱਟਣਾ ਨਹੀਂ ਚਾਹੀਦਾ ਸੀ। ਪਹਿਲਾਂ ਮੈਂ ਉਹਦੇ 'ਤੇ ਜ਼ਿਆਦਾ ਹੱਥ ਨਹੀਂ ਚੁੱਕਿਆ ਸੀ, ਇੱਕ ਦੋ ਵਾਰ ਹੀ ਪਹਿਲਾਂ ਹੱਥ ਚੁੱਕਿਆ ਸੀ, ਪਰ ਇੰਨਾ ਜ਼ਿਆਦਾ ਨਹੀਂ ਕੁੱਟਿਆ ਸੀ। ਪਹਿਲਾਂ ਇੱਕ ਦੋ ਵਾਰ ਮੈਂ ਉਹਦੇ ਥੱਪੜ ਮਾਰਿਆ ਸੀ, ਪਰ ਹੁਣ ਮੈਂ ਕੁਝ ਜ਼ਿਆਦਾ ਹੀ ਹੋਸ਼ ਗਵਾ ਬੈਠਾ। ਰਿਤੂ ਦੇ ਰੋਟੀ ਖਾਣ ਤੋਂ ਬਾਅਦ ਮਾਂ ਭਾਂਡੇ ਲੈ ਕੇ ਬਾਹਰ ਆ ਗਈ ਤੇ ਮੈਂ ਅੰਦਰ ਚਲਾ ਗਿਆ ਤੇ ਮੈਂ ਰਿਤੂ ਨੂੰ ਕਿਹਾ ਕਿ ਮੈਂ ਤਾਂ ਇਹ ਕਹਿੰਦਾ ਸੀ ਕਿ ਤੈਨੂੰ ਮੈਨੂੰ ਦੱਸਣਾ ਚਾਹੀਦਾ ਸੀ, ਤੈਨੂੰ ਇੱਕ ਫੋਨ ਕਰ ਦੇਣਾ ਚਾਹੀਦਾ ਸੀ, ਕਿਉਂਕਿ ਮੁੰਡਾ ਬਹੁਤ ਰੋ ਰਿਹਾ ਸੀ, ਇਸ ਕਰਕੇ ਮੈਨੂੰ ਥੋੜ੍ਹਾ ਗੁੱਸਾ ਆ ਗਿਆ। ਰਿਤੂ ਕਹਿਣ ਲੱਗੀ ਕਿ ਮੇਰੇ ਨਾਲ ਕੋਈ ਗੱਲ ਨਾ ਕਰੋ ਤੇ ਇਸ ਕਮਰੇ ਵਿੱਚੋਂ ਬਾਹਰ ਚਲੇ ਜਾਓ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਨਾਲੇ ਮੇਰਾ ਵੀ ਮੁੰਡਾ ਆ, ਤੁਹਾਡਾ ਇਕੱਲੇ ਦਾ ਮੁੰਡਾ ਨਹੀਂ ਆ ਜੋ ਇੱਦਾਂ ਕਹੀ ਜਾਂਦੇ ਹੋ ਕਿ ਮੁੰਡਾ ਰੋ ਰਿਹਾ ਸੀ, ਮੁੰਡਾ ਰੋ ਰਿਹਾ ਸੀ, ਮੇਰੀ ਵੀ ਮਜਬੂਰੀ ਸੀ। ਮੈਂ ਕਿਹਾ ਤੇਰੀ ਕਾਹਦੀ ਮਜਬੂਰੀ ਸੀ? ਉਹ ਕਹਿਣ ਲੱਗੀ ਮੈਂ ਉੱਥੇ ਆਪਣੇ ਪੇਕੇ ਕਿਸੇ ਦੀ ਡੈਥ 'ਤੇ ਗਈ ਸੀ। ਮੈਂ ਕਿਹਾ ਮੈਂ ਤਾਂ ਉਦੋਂ ਖੇਤ ਗਿਆ ਸੀ ਜਦੋਂ ਤੂੰ ਮੇਰੇ ਪਿੱਛੋਂ ਚਲੀ ਗਈ ਤੇ ਮੁੰਡਾ ਵੀ ਘਰ ਛੱਡ ਗਈ। ਰਿਤੂ ਕਹਿਣ ਲੱਗੀ ਕਿ ਮੈਂ ਮੁੰਡੇ ਨੂੰ ਇਸ ਕਰਕੇ ਨਾਲ ਨਹੀਂ ਲੈ ਕੇ ਗਈ ਕਿਉਂਕਿ ਗਰਮੀ ਬੜੀ ਸੀ। ਮੇਰੇ ਪੇਕੇ ਘਰ ਦੇ ਕੋਲ ਸਾਡੇ ਘਰਾਂ ਵਿੱਚ ਇੱਕ ਬੁੜੀ ਸੀ ਜਿਹਦੀ ਮੌਤ ਹੋ ਗਈ ਸੀ, ਮੈਂ ਉੱਥੇ ਗਈ ਸੀ। ਮੈਂ ਕਿਹਾ ਇਹ ਗੱਲ ਤਾਂ ਤੂੰ ਮਾਂ ਨੂੰ ਦੱਸ ਕੇ ਨਹੀਂ ਗਈ। ਰਿਤੂ ਕਹਿਣ ਲੱਗੀ ਮੈਨੂੰ ਬੜੀ ਕਾਹਲੀ ਸੀ ਜਿਸ ਕਰਕੇ ਮੈਂ ਜਲਦੀ ਜਲਦੀ ਨਿਕਲ ਗਈ। ਮੈਂ ਰਿਤੂ ਨੂੰ ਕਿਹਾ ਕਿ ਤੈਨੂੰ ਨਹੀਂ ਲੱਗਦਾ ਕਿ ਆਪਾਂ ਦੋਵਾਂ ਨੂੰ ਉੱਥੇ ਜਾਣਾ ਚਾਹੀਦਾ ਸੀ? ਰਿਤੂ ਕਹਿਣ ਲੱਗੀ ਬਸ ਠੀਕ ਹੈ, ਮੈਂ ਜਾ ਆਈ ਹਾਂ, ਨਾਲੇ ਤੁਸੀਂ ਕਮਰੇ ਵਿੱਚੋਂ ਬਾਹਰ ਚਲੇ ਜਾਓ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਉਹ ਰਾਤ ਤੱਕ ਮੇਰੇ ਨਾਲ ਬਹੁਤ ਨਾਰਾਜ਼ ਰਹੀ। ਮੈਂ ਉਹਨੂੰ ਬਹੁਤ ਸੌਰੀ ਸੌਰੀ ਕਿਹਾ ਕਿ ਮੈਨੂੰ ਇਸ ਤਰ੍ਹਾਂ ਤੇਰੇ 'ਤੇ ਹੱਥ ਨਹੀਂ ਚੁੱਕਣਾ ਚਾਹੀਦਾ ਸੀ, ਪਰ ਉਹ ਨਹੀਂ ਮੰਨ ਰਹੀ ਸੀ। ਜਦੋਂ ਰਾਤ ਦਾ ਵੇਲਾ ਹੋ ਗਿਆ ਤਾਂ ਉਹਨੇ ਅੱਜ ਰੋਟੀ ਵੀ ਨਾ ਬਣਾਈ, ਰੋਟੀ ਵੀ ਰਸੋਈ 'ਚ ਇਕੱਲੀ ਮਾਂ ਬਣਾ ਰਹੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਇੰਨਾ ਵੀ ਕਾਹਦਾ ਗੁੱਸਾ ਉਹਨੂੰ ਜੋ ਹੁਣ ਤੇਰੇ ਨਾਲ ਰਸੋਈ 'ਚ ਮਦਦ ਕਰਾਉਣ ਵੀ ਨਹੀਂ ਆਈ, ਕਿਉਂਕਿ ਮੰਮੀ ਵੀ ਭਾਰੀ ਸਰੀਰ ਕਰਕੇ ਬਿਮਾਰ ਜਿਹੀ ਰਹਿੰਦੀ ਸੀ। ਮੰਮੀ ਕਹਿਣ ਲੱਗੀ ਚੱਲ ਕੋਈ ਨਾ, ਹੁਣ ਤੂੰ ਉਹਨੂੰ ਕੁਝ ਨਾ ਬੋਲੀ, ਆਪੇ ਕੰਮ ਲੱਗ ਜੂਗੀ, ਉਹਨੂੰ ਥੋੜ੍ਹਾ ਗੁੱਸਾ ਆ ਤੇਰੇ 'ਤੇ, ਕੋਈ ਨਾ ਤੂੰ ਉਹਨੂੰ ਕੁਝ ਨਾ ਕਹੀਂ, ਮੇਰੇ ਪਿੱਛੇ ਨਾ ਲੜਾਈ ਕਰਿਓ। ਮੈਂ ਕਿਹਾ ਚਲੋ ਠੀਕ ਆ। ਘਰ ਵਿੱਚ ਰਿਤੂ ਅਤੇ ਮੇਰਾ ਛੋਟਾ ਮੁੰਡਾ ਅਤੇ ਮੇਰੀ ਮਾਂ ਅਸੀਂ ਰਹਿੰਦੇ ਸੀ, ਕਿਉਂਕਿ ਮੇਰੇ ਡੈਡੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਇੰਨੇ ਟਾਈਮ ਤੱਕ ਮੈਂ ਰੋਟੀ ਪਾ ਕੇ ਅੰਦਰ ਲੈ ਗਿਆ। ਮੈਂ ਰਿਤੂ ਨੂੰ ਕਿਹਾ ਕਿ ਰੋਟੀ ਖਾ ਲਈ ਤੂੰ? ਉਹ ਕਹਿਣ ਲੱਗੀ ਮੈਨੂੰ ਭੁੱਖ ਨਹੀਂ ਆ, ਮੈਂ ਸ਼ਾਮ ਨੂੰ ਹੀ ਖਾ ਕੇ ਹਟੀ ਹਾਂ। ਮੈਂ ਕਿਹਾ ਥੋੜ੍ਹੀ ਬਹੁਤ ਖਾ ਲਾ, ਪਰ ਉਹ ਨਾ ਮੰਨੀ। ਫਿਰ ਮੈਂ ਉਹਨੂੰ ਥੋੜ੍ਹਾ ਗੁੱਸੇ ਵਿੱਚ ਬੋਲਿਆ। ਜਦੋਂ ਮੈਂ ਉਹਨੂੰ ਗੁੱਸੇ 'ਚ ਬੋਲਿਆ ਤੂੰ ਉੱਠ ਕੇ ਬੈਠ ਗਈ ਅਤੇ ਮੈਨੂੰ ਕਹਿਣ ਲੱਗੀ ਜੇ ਅੱਜ ਤੋਂ ਬਾਅਦ ਮੇਰੇ 'ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪੁਲਿਸ ਕੰਪਲੇਂਟ ਕਰ ਦੂੰਗੀ। ਮੈਂ ਉਹਦੇ ਮੂੰਹ ਵੱਲ ਵੇਖਣ ਲੱਗਾ। ਮੈਂ ਕਿਹਾ ਤੂੰ ਆਪਣੇ ਪਤੀ ਦੇ ਖਿਲਾਫ ਪੁਲਿਸ 'ਚ ਕੰਪਲੇਂਟ ਕਰੇਂਗੀ? ਉਹ ਕਹਿਣ ਲੱਗੀ ਹਾਂ। ਮੈਂ ਕਿਹਾ ਇਹ ਤਾਂ ਗੱਲ ਠੀਕ ਨਹੀਂ ਆ, ਗਲਤੀ ਤੇਰੀ ਸੀ, ਇਸ ਕਰਕੇ ਤੇਰੇ 'ਤੇ ਹੱਥ ਚੁੱਕਿਆ, ਫਿਰ ਵੀ ਮੈਂ ਤੇਰੇ ਕੋਲੋਂ ਮਾਫੀ ਮੰਗ ਰਿਹਾ, ਪਰ ਤੂੰ ਮੰਨ ਹੀ ਨਹੀਂ ਰਹੀ। ਰਿਤੂ ਮੈਨੂੰ ਕਹਿਣ ਲੱਗੀ ਜ਼ਿੰਦਗੀ ਮੇਰੀ ਆ, ਮੈਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣੀ ਆ। ਰਿਤੂ ਸ਼ਹਿਰ 'ਚ ਰਹਿਣ ਵਾਲੀ ਕੁੜੀ ਸੀ ਅਤੇ ਉਹਦਾ ਵਿਆਹ ਪਿੰਡ ਵਿੱਚ ਹੋ ਗਿਆ ਸੀ, ਜਿਸ ਕਰਕੇ ਸ਼ਾਇਦ ਉਹ ਸ਼ਹਿਰ ਵਾਲੇ ਤਰੀਕੇ ਨਾਲ ਰਹਿਣਾ ਚਾਹੁੰਦੀ ਸੀ। ਇਹ ਗੱਲ ਮੈਨੂੰ ਮੰਮੀ ਨੇ ਪਹਿਲਾਂ ਵੀ ਕਈ ਵਾਰ ਸਮਝਾਈ ਸੀ ਕਿ ਉਹਨੂੰ ਜ਼ਿਆਦਾ ਰੋਕਿਆ ਟੋਕਿਆ ਨਾ ਕਰ, ਉਹ ਜਿੱਦਾਂ ਦੇ ਢੰਗ ਨਾਲ ਰਹਿਣਾ ਚਾਹੁੰਦੀ ਉੱਦਾਂ ਰਹਿਣ ਦਿਆ ਕਰ। ਪਰ ਮੈਂ ਉਹਨੂੰ ਥੋੜ੍ਹਾ ਚੇਂਜ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਆਪਣੇ ਢੰਗ ਨਾਲ ਉਹਨੂੰ ਰੱਖਣਾ ਚਾਹੁੰਦਾ ਸੀ, ਇਹ ਨਹੀਂ ਕਿ ਮੈਂ ਉਸ 'ਤੇ ਜ਼ਿਆਦਾ ਹੀ ਰੋਕ ਟੋਕ ਲਾਉਂਦਾ ਸੀ।
ਗੱਲ ਇਹ ਸੀ ਕਿ ਮੈਂ ਬਸ ਉਹਨੂੰ ਪਿੰਡ ਦੇ ਤਰੀਕੇ ਨਾਲ ਰਹਿਣ ਲਈ ਸਿਖਾਉਂਦਾ ਸੀ, ਪਰ ਉਹ ਨਹੀਂ ਮੰਨਦੀ ਸੀ। ਹੁਣ ਮੈਂ ਥੋੜ੍ਹਾ ਜ਼ਿਆਦਾ ਹੀ ਹਾਰਡ ਹੋ ਗਿਆ ਸੀ, ਜਿਸ ਕਰਕੇ ਮੈਂ ਉਹਦੇ 'ਤੇ ਹੱਥ ਚੁੱਕਣਾ ਸ਼ੁਰੂ ਕਰ ਦਿੱਤਾ ਸੀ ਤੇ ਮੈਂ ਉਹਨੂੰ ਸਮਝਾਉਣਾ ਚਾਹੁੰਦਾ ਸੀ, ਪਰ ਉਹ ਆਪਣੀ ਜਿੱਦ 'ਤੇ ਅੜੀ ਰਹਿੰਦੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜੇ ਇਸ ਤੋਂ ਬਾਅਦ ਤੁਸੀਂ ਅਜਿਹਾ ਕੁਝ ਵੀ ਕੀਤਾ ਤੇ ਮੈਂ ਤੁਹਾਡਾ ਲਿਹਾਜ਼ ਨਹੀਂ ਕਰਨਾ, ਮੈਂ ਭੁੱਲ ਜੂੰਗੀ ਕਿ ਤੁਸੀਂ ਮੇਰੇ ਪਤੀ ਹੋ। ਮੈਂ ਉਹਦੇ ਮੂੰਹ ਵੱਲ ਹੀ ਵੇਖਦੇ ਰਹਿ ਗਿਆ ਤੇ ਇੰਨਾ ਕਹਿ ਕੇ ਉਹ ਬੈੱਡ 'ਤੇ ਜਾ ਕੇ ਫਿਰ ਪੈ ਗਈ ਤੇ ਮੈਨੂੰ ਕਹਿਣ ਲੱਗੀ ਕਿ ਮੁੰਡੇ ਲਈ ਦੁੱਧ ਗਰਮ ਕਰਕੇ ਲੈ ਕੇ ਆਓ। ਮੈਂ ਕਿਹਾ ਤੂੰ ਆਰਡਰ ਕਿਉਂ ਮਾਰ ਰਹੀ ਆ? ਉਹ ਮੈਨੂੰ ਕਹਿਣ ਲੱਗੀ ਮੇਰੇ 'ਤੇ ਜ਼ਿਆਦਾ ਰੋਹਬ ਨਾ ਮਾਰੋ, ਰੋਹਬ ਮੈਨੂੰ ਵੀ ਮਾਰਨਾ ਆਉਂਦਾ ਆ, ਮੈਂ ਇੱਥੇ ਤੁਹਾਡਾ ਰੋਹਬ ਝੱਲਣ ਨਹੀਂ ਆਈ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ ਜਿਵੇਂ ਕਿਸੇ ਦੀ ਸਿਖਾਈ ਹੋਵੇ। ਮੈਂ ਚੁੱਪ ਰਿਹਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਇਸ ਨਾਲ ਕੁਝ ਜ਼ਿਆਦਾ ਹੀ ਧੱਕਾ ਕੀਤਾ, ਇਸ ਕਰਕੇ ਜ਼ਿਆਦਾ ਗੁੱਸੇ ਵਿੱਚ ਆ। ਉਸ ਦਿਨ ਮੈਂ ਆਪਣਾ ਗੁੱਸਾ ਕੰਟਰੋਲ 'ਚ ਕਰ ਲਿਆ, ਪਰ ਅਗਲੇ ਦਿਨ ਫਿਰ ਉਹ ਮੇਰੇ ਨਾਲ ਇਸ ਤਰ੍ਹਾਂ ਗੁੱਸੇ ਨਾਲ ਪੇਸ਼ ਆ ਰਹੀ ਸੀ। ਹੁਣ ਇਸ ਗੱਲ ਨੂੰ ਮਹੀਨਾ ਹੋ ਗਿਆ ਸੀ। ਮੈਂ ਖੇਤ ਵਿੱਚ ਮਿਰਚਾਂ ਤੋੜ ਰਿਹਾ ਸੀ ਤਾਂ ਮੈਨੂੰ ਰਿਤੂ ਨੇ ਫੋਨ ਕੀਤਾ ਤੇ ਕਹਿਣ ਲੱਗੀ ਕਿ ਮੈਂ ਅੱਜ ਬਾਜ਼ਾਰ ਚੱਲੀ ਹਾਂ। ਮੈਂ ਕਿਹਾ ਮੁੰਡਾ? ਕਹਿਣ ਲੱਗੀ ਕਿ ਮੁੰਡਾ ਮੰਮੀ ਕੋਲ ਆ। ਮੈਂ ਕਿਹਾ ਬਾਜ਼ਾਰ ਕੀ ਆ, ਕੀ ਲੈਣਾ ਤੂੰ? ਉਹ ਕਹਿਣ ਲੱਗੀ ਮੈਂ ਆਪਣਾ ਥੋੜ੍ਹਾ ਸਮਾਨ ਲੈਣਾ। ਮੈਂ ਕਿਹਾ ਅੱਜ ਮੈਂ ਖੇਤ 'ਚ ਕੰਮ ਕਰਦਾ, ਆਪਾਂ ਕੱਲ੍ਹ ਚੱਲਾਂਗੇ, ਮੈਂ ਲੈ ਜਾਊਂਗਾ ਤੈਨੂੰ ਮੋਟਰਸਾਈਕਲ 'ਤੇ। ਉਹ ਕਹਿਣ ਲੱਗੀ ਨਹੀਂ, ਮੈਂ ਅੱਜ ਹੀ ਜਾਣਾ ਆ। ਉਹਦੀ ਗੱਲ ਸੁਣ ਕੇ ਮੈਨੂੰ ਗੁੱਸਾ ਆ ਗਿਆ। ਸਾਡੇ ਦੋਵਾਂ ਵਿੱਚ ਬਹਿਸ ਹੋ ਗਈ। ਬਹਿਸ ਹੋਈ ਤੇ ਉਹਨੇ ਫੋਨ ਕੱਟ ਦਿੱਤਾ ਤੇ ਜਦੋਂ ਮੈਂ ਘਰ ਗਿਆ ਤੇ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਉਹ ਘਰ ਵਿੱਚ ਹੈ ਹੀ ਨਹੀਂ ਸੀ। ਮੰਮੀ ਨੇ ਦੱਸਿਆ ਕਿ ਉਹ ਬੱਸ 'ਤੇ ਚਲੀ ਗਈ ਆ ਤੇ ਮੁੰਡੇ ਨੂੰ ਮੰਮੀ ਦੁੱਧ ਬੋਤਲ ਨਾਲ ਪਿਆ ਰਹੀ ਸੀ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਿਹਾ ਅੱਜ ਇਹਨੂੰ ਆ ਜਾਣ ਦੇ, ਅੱਜ ਮੈਂ ਇਹਨੂੰ ਨਹੀਂ ਛੱਡਦਾ, ਇਹਨੂੰ ਕੁਝ ਜ਼ਿਆਦਾ ਹੀ ਸ਼ੌਂਕ ਚੜ੍ਹਿਆ ਇਕੱਲੀ ਜਾਣ ਦਾ। ਤੇ ਜਦੋਂ ਰੀਤੂ ਘਰ ਆਈ ਤਾਂ ਮੈਂ ਉਹਦੇ ਥੱਪੜ ਮਾਰਿਆ। ਥੱਪੜ ਕੀ ਮਾਰਿਆ, ਮੈਂ ਤਾਂ ਉਸ ਦਿਨ ਥੱਪੜ ਮਾਰ ਕੇ ਪਛਤਾ ਰਿਹਾ ਸੀ। ਜਦੋਂ ਮੈਂ ਉਹਦੇ ਥੱਪੜ ਮਾਰਿਆ ਤੇ ਉਹਨੇ ਬਰਾਬਰ ਹੀ ਮੇਰੇ ਥੱਪੜ ਮਾਰਿਆ ਤੇ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ। ਤੇ ਮੈਨੂੰ ਕਹਿਣ ਲੱਗੀ ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਆ ਜੋ ਕੁੱਟ ਖਾ ਕੇ ਚੁੱਪ ਕਰਕੇ ਬੈਠ ਜਾਊਂਗੀ। ਤੁਹਾਡੀ ਉਸ ਦਿਨ ਦੀ ਗੱਲ ਜੋ ਮੈਂ ਬਰਦਾਸ਼ਤ ਕਰ ਲਈ, ਉਹਨੂੰ ਮੇਰੀ ਕਮਜ਼ੋਰੀ ਨਾ ਸਮਝੋ। ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਆ ਕਿ ਚੁੱਪ ਕਰਕੇ ਬੈਠ ਜਾਊਂਗੀ। ਜਦੋਂ ਉਹਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ ਤਾਂ ਉਸ ਟਾਈਮ ਮੇਰੀ ਮਾਂ ਵੀ ਕੋਲ ਸੀ ਤੇ ਮੈਂ ਚੁੱਪ ਹੋ ਗਿਆ। ਉਹ ਮੇਰੇ ਥੱਪੜ ਮਾਰ ਕੇ ਅੰਦਰ ਚਲੀ ਗਈ ਤੇ ਮੈਨੂੰ ਅੰਦਰ ਜਾ ਕੇ ਆਵਾਜ਼ਾਂ ਦੇਣ ਲੱਗੀ ਤੇ ਜਿੱਦਾਂ ਮੈਂ ਅੰਦਰ ਗਿਆ ਤੇ ਮੈਨੂੰ ਕਹਿਣ ਲੱਗੀ ਮੇਰੀ ਗੱਲ ਧਿਆਨ ਨਾਲ ਸੁਣ ਲਵੋ, ਜੇ ਤੁਸੀਂ ਮੇਰੇ ਨਾਲ ਰਹਿਣਾ ਤਾਂ ਇਹ ਸਭ ਨਹੀਂ ਚੱਲਣਾ। ਮੈਂ ਤਾਂ ਬਸ ਚੁੱਪ ਹੀ ਸੀ ਕਿ ਜੋ ਕਰਦੀ ਆ ਕਰੀ ਜਾਵੇ। ਇਸ ਤਰ੍ਹਾਂ ਜਦੋਂ ਵੀ ਉਹਦਾ ਮਨ ਕਰਦਾ ਸੀ ਉਹ ਆਪਣਾ ਚੁੱਪ ਕਰਕੇ ਤਿਆਰ ਹੋ ਕੇ ਚਲੀ ਜਾਂਦੀ ਸੀ। ਇਸ ਗੱਲ ਦੀ ਬੜੀ ਹੈਰਾਨੀ ਸੀ ਕਿ ਉਹ ਮੁੰਡੇ ਨੂੰ ਬਿਲਕੁਲ ਨਾਲ ਨਹੀਂ ਲੈ ਕੇ ਜਾਂਦੀ ਸੀ। ਮੰਮੀ ਮੈਨੂੰ ਹਰ ਵਾਰ ਕਹਿ ਦਿੰਦੀ ਸੀ ਕਿ ਚੱਲ ਕੋਈ ਗੱਲ ਨਹੀਂ, ਉਹਨੂੰ ਘੁੰਮਣ ਫਿਰਨ ਦਾ ਸ਼ੌਂਕ ਆ, ਜਾ ਲੈਣ ਦੇ। ਉਹ ਹਰ ਵਾਰ ਮੈਨੂੰ ਕਹਿ ਦਿੰਦੀ ਸੀ ਕਿ ਮੈਂ ਆਪਣੀਆਂ ਸਹੇਲੀਆਂ ਨਾਲ ਚੱਲੀ ਹਾਂ। ਇੱਕ ਦਿਨ ਮੈਂ ਸੋਚਿਆ ਕਿ ਮੈਨੂੰ ਵੇਖਣਾ ਚਾਹੀਦਾ ਹੈ ਕਿ ਇਹ ਪੱਕਾ ਹੀ ਆਪਣੀਆਂ ਸਹੇਲੀਆਂ ਨਾਲ ਜਾਂਦੀ ਆ, ਕਿਉਂਕਿ ਮੇਰੇ ਯਾਰਾਂ ਦੋਸਤਾਂ ਦੀਆਂ ਗੱਲਾਂ ਮੈਂ ਸੁਣੀਆਂ ਹੋਈਆਂ ਸੀ। ਉਹ ਕਹਿੰਦੇ ਸੀ ਕਿ ਆਪਣੀ ਘਰਵਾਲੀ ਨੂੰ ਇਸ ਤਰ੍ਹਾਂ ਇਕੱਲੇ ਨਹੀਂ ਜਾਣ ਦੇਣਾ ਚਾਹੀਦਾ, ਕਿਉਂਕਿ ਕਈ ਵਾਰ ਘਰ ਵਾਲੀਆਂ ਪੁੱਠੇ ਕੰਮਾਂ ਵਿੱਚ ਲੱਗ ਜਾਂਦੀਆਂ ਨੇ। ਮੇਰੇ ਉਹ ਗੱਲ ਦਿਮਾਗ ਵਿੱਚ ਘੁੰਮ ਰਹੀ ਸੀ ਅੱਜ ਫਿਰ ਰੀਤੂ ਤਿਆਰ ਹੋ ਕੇ ਮੈਨੂੰ ਕਹਿਣ ਲੱਗੀ ਕਿ ਮੈਂ ਆਪਣੀਆਂ ਸਹੇਲੀਆਂ ਨਾਲ ਚੱਲੀ ਹਾਂ, ਅਸੀਂ ਫਿਲਮ ਵੇਖਣ ਜਾਣਾ ਆ। ਮੈਂ ਸੋਚਦਾ ਸੀ ਕਿ ਅੱਜ ਇਹਦਾ ਪਿੱਛਾ ਜ਼ਰੂਰ ਕਰੂੰਗਾ। ਮੈਂ ਰੀਤੂ ਨੂੰ ਕਿਹਾ ਕਿ ਮੁੰਡੇ ਦਾ ਔਖਾ ਹੋ ਜਾਂਦਾ ਆ। ਉਹ ਮੈਨੂੰ ਕਹਿਣ ਲੱਗੀ, ਕੋਈ ਨਾ, ਜੇ ਮੈਂ ਮੁੰਡਾ ਜੰਮ ਲਿਆ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਣੀ ਜ਼ਿੰਦਗੀ ਜਿਉਣਾ ਛੱਡ ਦੂੰਗੀ, ਮੈਂ ਤਾਂ ਜਿੱਥੇ ਜਾਣਾ ਜਾਣਾ ਹੀ ਆ। ਇੰਨੀ ਗੱਲ ਕਹਿ ਕੇ ਉਹ ਪਰਸ ਚੁੱਕ ਕੇ ਚਲੀ ਗਈ। ਉਹ ਬਹੁਤ ਸੱਜ ਧੱਜ ਕੇ ਗਈ ਸੀ। ਮੈਂ ਆਪਣੀ ਮਾਂ ਕੋਲ ਵੀ ਇਹ ਗੱਲ ਦੱਸੀ ਕਿ ਅੱਜ ਮੈਂ ਇਹਦਾ ਪਿੱਛਾ ਕਰਾਂਗਾ, ਪਰ ਮੈਂ ਚੋਰੀ ਚੋਰੀ ਉਹਦਾ ਪਿੱਛਾ ਕੀਤਾ। ਪਿੱਛਾ ਕੀ ਕੀਤਾ, ਮੈਂ ਵੇਖਿਆ ਕਿ ਉਹ ਮੇਰੇ ਪਿੰਡੋਂ ਤਾਂ ਬੱਸ 'ਤੇ ਗਈ ਸੀ ਅਤੇ ਥੋੜ੍ਹਾ ਦੂਰ ਜਾ ਕੇ ਉਤਰ ਗਈ ਅਤੇ ਉਤਰ ਕੇ ਇੱਕ ਗੱਡੀ ਵਿੱਚ ਬੈਠ ਗਈ। ਉਹ ਗੱਡੀ ਇੱਕ ਮੁੰਡਾ ਚਲਾ ਰਿਹਾ ਸੀ ਅਤੇ ਉਸ ਵਿੱਚ ਹੋਰ ਕੋਈ ਨਹੀਂ ਸੀ, ਉਹ ਦੋਵੇਂ ਹੀ ਇਸ ਗੱਡੀ ਵਿੱਚ ਸੀ। ਮੈਂ ਗੱਡੀ ਦਾ ਪਿੱਛਾ ਕੀਤਾ ਅਤੇ ਗੱਡੀ ਦਾ ਪਿੱਛਾ ਕਰਕੇ ਉਹ ਮੈਨੂੰ ਦਿਖਣੋਂ ਹੀ ਹਟ ਗਏ ਅਤੇ ਪਤਾ ਹੀ ਨਹੀਂ ਲੱਗਾ ਉਹ ਸ਼ਹਿਰ ਵਿੱਚ ਕਿੱਧਰ ਗਾਇਬ ਹੋ ਗਏ। ਸ਼ਹਿਰ ਵਿੱਚ ਭੀੜ ਬੜੀ ਸੀ, ਪਤਾ ਹੀ ਨਹੀਂ ਲੱਗਾ ਗੱਡੀ ਕਿੱਧਰ ਨੂੰ ਚਲੀ ਗਈ। ਮੈਂ ਫਿਰ ਵੀ ਉੱਥੇ ਸੜਕ 'ਤੇ ਕਈ ਵਾਰ ਗੇੜੇ ਕੱਢੇ, ਪਰ ਪਤਾ ਨਹੀਂ ਲੱਗਾ ਉਹ ਕਿੱਥੇ ਗਏ। ਸ਼ਾਇਦ ਉਹਨਾਂ ਨੇ ਮੈਨੂੰ ਗੱਡੀ ਦੇ ਸ਼ੀਸ਼ੇ ਵਿੱਚ ਦੀ ਵੇਖ ਲਿਆ ਹੋਊਗਾ, ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਗਾਇਬ ਹੀ ਕਰ ਲਿਆ। ਉਹਨਾਂ ਨੇ ਗੱਡੀਆਂ ਦੇ ਵਿੱਚ ਦੀ ਪਤਾ ਨਹੀਂ ਕਿੱਧਰ ਆਪਣੀ ਗੱਡੀ ਗਾਇਬ ਕਰ ਲਈ। ਫਿਰ ਮੈਂ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਮੈਂ ਵਾਰ-ਵਾਰ ਰੀਤੂ ਨੂੰ ਫੋਨ ਲਗਾ ਰਿਹਾ ਸੀ ਅਤੇ ਉਹ ਮੇਰਾ ਫੋਨ ਵੀ ਨਹੀਂ ਚੁੱਕ ਰਹੀ ਸੀ। ਮੈਂ ਰੀਤੂ ਨੂੰ ਪਿਆਰ ਬੜਾ ਕਰਦਾ ਸੀ, ਇਸ ਕਰਕੇ ਮੈਂ ਉਹਨੂੰ ਇਸ ਤਰ੍ਹਾਂ ਗਲਤ ਹੁੰਦੇ ਨਹੀਂ ਵੇਖ ਸਕਦਾ ਸੀ। ਮੈਂ ਆਪਣੇ ਮੱਥੇ 'ਤੇ ਹੱਥ ਮਾਰ ਕੇ ਉੱਥੇ ਸੜਕ 'ਤੇ ਖੜ੍ਹ ਕੇ ਹੀ ਸੋਚ ਰਿਹਾ ਸੀ ਕਿ ਮੇਰੀ ਘਰਵਾਲੀ ਵੀ ਮੇਰੇ ਹੱਥੋਂ ਨਿਕਲ ਗਈ। ਜੋ ਗੱਲਾਂ ਮੇਰੇ ਯਾਰ ਦੋਸਤ ਕਰਦੇ ਸੀ, ਮੇਰੀ ਘਰਵਾਲੀ ਤਾਂ ਉਹ ਗੱਲਾਂ 'ਤੇ ਹੀ ਆ ਗਈ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਸੀ ਕਿ ਰੀਤੂ ਇਹ ਸਭ ਕਰ ਸਕਦੀ ਆ। ਹੁਣ ਮੈਨੂੰ ਸਮਝ ਲੱਗ ਗਈ ਸੀ ਕਿ ਉਹ ਇਕੱਲੇ ਆਉਣ ਦੀ ਇੰਨੀ ਕਾਹਲੀ ਕਿਉਂ ਕਰਦੀ ਆ। ਉਹ ਇਸ ਕਰਕੇ ਇਕੱਲੇ ਆਉਣ ਦੀ ਜਿੱਦ ਕਰਦੀ ਆ ਕਿਉਂਕਿ ਉਹਦਾ ਕਿਸੇ ਮੁੰਡੇ ਨਾਲ ਅਫੇਅਰ ਆ, ਪਰ ਮੈਨੂੰ ਅਜੇ ਤੱਕ ਚੰਗੀ ਤਰ੍ਹਾਂ ਨਹੀਂ ਪਤਾ ਸੀ। ਮੈਂ ਇਹ ਵੀ ਸੋਚ ਰਿਹਾ ਸੀ ਕਿ ਹੋ ਸਕਦਾ ਉਹ ਕਿਸੇ ਸਹੇਲੀ ਦਾ ਘਰ ਵਾਲਾ ਹੋਵੇ, ਪਤਾ ਨਹੀਂ ਉਹ ਮੁੰਡਾ ਹੈ ਕੌਣ ਸੀ। ਮੈਂ ਉਸ ਬੱਸ ਸਟੈਂਡ 'ਤੇ ਖੜ੍ਹ ਕੇ ਹੀ ਉਹਦਾ ਵੇਟ ਕਰਨ ਲੱਗਾ ਕਿ ਇੱਥੇ ਉਤਰ ਕੇ ਉਹ ਬੱਸ 'ਤੇ ਪਿੰਡ ਵੱਲ ਨੂੰ ਜਾਊਗੀ, ਪਰ ਉੱਥੇ ਉਹ ਨਾ ਹੀ ਆਈ। ਤੇ ਮੈਂ ਆਪਣੀ ਮਾਂ ਨੂੰ ਫੋਨ ਕਰਕੇ ਘਰ ਪੁੱਛਿਆ ਕਿ ਰੀਤੂ ਘਰ ਆਈ ਜਾਂ ਨਹੀਂ। ਉਹ ਕਹਿਣ ਲੱਗੀ, ਅਜੇ ਤੱਕ ਤਾਂ ਨਹੀਂ ਆਈ। ਮੈਂ ਆਪਣੀ ਮਾਂ ਨੂੰ ਕਿਹਾ ਸੀ ਕਿ ਤੂੰ ਮੈਨੂੰ ਉਦੋਂ ਹੀ ਫੋਨ ਕਰਦੀ ਜਦੋਂ ਉਹ ਘਰ ਆ ਗਈ, ਪਰ ਉਹਨੂੰ ਨਾ ਦੱਸੀ। ਮਾਂ ਕਹਿਣ ਲੱਗੀ, ਠੀਕ ਆ। ਤੇ ਜਦੋਂ ਰੀਤੂ ਘਰ ਆ ਗਈ ਤਾਂ ਮਾਂ ਨੇ ਮੈਨੂੰ ਦੱਸਿਆ ਕਿ ਉਹ ਤਾਂ ਘਰ ਆ ਗਈ ਆ, ਤੂੰ ਵੀ ਆ ਜਾ। ਤੇ ਜਦੋਂ ਮੈਂ ਘਰ ਆਇਆ ਤਾਂ ਮੈਂ ਸਭ ਤੋਂ ਪਹਿਲਾਂ ਰੀਤੂ ਕੋਲ ਗਿਆ ਤੇ ਮੈਂ ਉਹਨੂੰ ਪੁੱਛਿਆ ਕਿ ਤੂੰ ਕਿੱਥੇ ਗਈ ਸੀ? ਉਹ ਕਹਿਣ ਲੱਗੀ, ਦੱਸ ਕੇ ਤਾਂ ਗਈ ਸੀ ਕਿ ਮੈਂ ਆਪਣੀ ਸਹੇਲੀ ਨਾਲ ਚੱਲੀ ਹਾਂ। ਮੈਂ ਕਿਹਾ, ਉਹ ਗੱਡੀ ਵਿੱਚ ਮੁੰਡਾ ਕੌਣ ਸੀ? ਉਹ ਮੈਨੂੰ ਕਹਿਣ ਲੱਗੀ, ਕਿਹੜਾ ਮੁੰਡਾ? ਅੱਛਾ ਉਹ, ਉਹ ਤਾਂ ਮੇਰੀ ਸਹੇਲੀ ਦਾ ਘਰ ਵਾਲਾ ਸੀ, ਉਹੀ ਸਾਨੂੰ ਸਿਨੇਮੇ ਤੱਕ ਛੱਡ ਕੇ ਆਇਆ ਸੀ। ਮੈਂ ਕਿਹਾ, ਪਰ ਤੇਰੀ ਸਹੇਲੀ ਤਾਂ ਹੈ ਨਹੀਂ ਸੀ। ਉਹ ਕਹਿਣ ਲੱਗੀ, ਉਦੋਂ ਮੇਰੀ ਸਹੇਲੀ ਅਜੇ ਤਿਆਰ ਹੁੰਦੀ ਸੀ, ਇਸ ਕਰਕੇ ਉਹ ਮੈਨੂੰ ਆਪਣੇ ਘਰ ਲੈ ਗਿਆ ਸੀ ਅਤੇ ਉੱਥੋਂ ਸਾਨੂੰ ਦੋਵਾਂ ਨੂੰ ਇਕੱਠਿਆਂ ਨੂੰ ਛੱਡ ਆਇਆ ਸੀ। ਪਰ ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਝੂਠ ਬੋਲ ਰਹੀ ਹੋਵੇ, ਪਰ ਫਿਰ ਵੀ ਮੈਂ ਉਹਦੀ ਗੱਲ ਨੂੰ ਇਗਨੋਰ ਕਰ ਦਿੱਤਾ। ਇਸ ਤਰ੍ਹਾਂ ਹੀ ਜਦੋਂ ਉਹ ਫੇਰ ਇੱਕ ਦਿਨ ਆਪਣੀ ਸਹੇਲੀ ਨਾਲ ਮਾਲ ਵਿੱਚ ਘੁੰਮਣ ਦੇ ਬਹਾਨੇ ਗਈ ਤਾਂ ਉਸ ਦਿਨ ਮੈਂ ਫੇਰ ਉਹਦਾ ਪਿੱਛਾ ਕੀਤਾ। ਮੈਂ ਸੋਚਿਆ ਕਿ ਅੱਜ ਇਹਦਾ ਝੂਠ ਫੜ ਕੇ ਹੀ ਰਹੂੰਗਾ।
ਪਰ ਜਦੋਂ ਮੈਂ ਉਹਦੇ ਪਿੱਛੇ ਗਿਆ ਤਾਂ ਮੈਂ ਵੇਖਿਆ ਕਿ ਉਸ ਦਿਨ ਵੀ ਉਹੀ ਮੁੰਡਾ ਸੀ ਜੋ ਉਸ ਦਿਨ ਪਹਿਲਾਂ ਵੇਖਿਆ ਸੀ। ਅੱਜ ਇੱਕ ਮੁੰਡਾ ਉਹਦੇ ਨਾਲ ਹੋਰ ਸੀ। ਦੋ ਮੁੰਡੇ ਗੱਡੀ ਵਿੱਚ ਬੈਠੇ ਸੀ ਤੇ ਇੱਧਰੋਂ ਮੇਰੀ ਘਰਵਾਲੀ ਉਹਨਾਂ ਨਾਲ ਬੈਠ ਗਈ ਤੇ ਮੈਂ ਜਲਦੀ ਜਲਦੀ ਉਹਨਾਂ ਦਾ ਪਿੱਛਾ ਕਰਨ ਲੱਗਾ ਕਿ ਚੱਲ ਅੱਜ ਇਹਨੂੰ ਸਣੇ ਸਬੂਤ ਫੜੂੰਗਾ। ਪਰ ਉਹ ਤਿੰਨੇ ਜਾਣੇ ਇੱਕ ਹੋਟਲ ਵਿੱਚ ਚਲੇ ਗਏ। ਮੈਂ ਉਹਨਾਂ ਨੂੰ ਵੇਖ ਕੇ ਪਾਣੀ ਪਾਣੀ ਹੋ ਗਿਆ ਕਿਉਂਕਿ ਉਹ ਤਿੰਨੋਂ ਹੀ ਇੱਕ ਰੂਮ ਵਿੱਚ ਚਲੇ ਗਏ। ਕਿਉਂਕਿ ਮੈਂ ਵੀ ਹੋਟਲ ਦੇ ਅੰਦਰ ਰੂਮ ਲੈਣ ਦੇ ਬਹਾਨੇ ਚਲਾ ਗਿਆ। ਮੈਂ ਵੀ ਇੱਕ ਰੂਮ ਲੈ ਲਿਆ ਤੇ ਜਦੋਂ ਉਹ ਤਿੰਨੋਂ ਜਾਣੇ ਅੰਦਰ ਚਲੇ ਗਏ ਤਾਂ ਮੈਂ ਸੁੰਨ ਹੀ ਹੋ ਗਿਆ। ਇੱਕ ਦਿਲ ਕਰਦਾ ਸੀ ਕਿ ਇੱਥੇ ਹੀ ਇਹਦਾ ਜਲੂਸ ਕੱਢਾਂ, ਪਰ ਫਿਰ ਮੈਂ ਸੋਚਿਆ ਕਿ ਇੱਥੇ ਮੈਨੂੰ ਲੋਕਾਂ ਨੇ ਹੀ ਮਾੜਾ ਕਹਿਣਾ, ਲੋਕਾਂ ਨੇ ਸੋਚਣਾ ਹੈ ਕਿ ਇਹ ਸਾਡੇ ਹੋਟਲ ਦਾ ਨਾਮ ਖਰਾਬ ਕਰ ਰਿਹਾ। ਮੈਂ ਬਹੁਤ ਸਬਰ ਦਾ ਘੁੱਟ ਭਰ ਕੇ ਹੋਟਲ ਦੇ ਥੱਲੇ ਦਰਵਾਜ਼ੇ ਅੱਗੇ ਖੜ੍ਹਾ ਹੋ ਗਿਆ ਕਿ ਜਦੋਂ ਉਹ ਆਉਣਗੇ ਇੱਥੋਂ ਮੈਂ ਉਹਨੂੰ ਨਹੀਂ ਬਖਸ਼ੂੰਗਾ। ਜਦੋਂ ਉਹ ਹੋਟਲ ਦੇ ਰੂਮ ਵਿੱਚੋਂ ਆਏ ਤਾਂ ਮੈਂ ਰਿਤੂ ਦੇ ਮੂੰਹ ਵੱਲ ਵੇਖ ਰਿਹਾ ਸੀ। ਉਹ ਮੈਨੂੰ ਵੇਖ ਕੇ ਡਰ ਗਈ। ਅਚਾਨਕ ਉਹਨੇ ਮੈਨੂੰ ਵੇਖਿਆ ਸੀ ਤੇ ਮੈਂ ਉਹਨੂੰ ਕਿਹਾ, ਸਹੇਲੀਆਂ ਨਾਲ ਮਾਲ ਵਿੱਚ ਘੁੰਮ ਆਈ? ਉਹ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ? ਉਹ ਅਜੇ ਵੀ ਪੂਰੇ ਕੌਨਫੀਡੈਂਸ ਨਾਲ ਬੋਲ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਈ ਮੇਰੀ ਇੱਜ਼ਤ ਰੋਲਦੇ ਹੋਏ? ਮੈਂ ਉੱਥੇ ਭਰੇ ਬਾਜ਼ਾਰ ਵਿੱਚ ਉਹਦੀ ਬਹੁਤ ਬੇਇੱਜ਼ਤੀ ਕੀਤੀ। ਸਾਰੇ ਲੋਕ ਖੜ੍ਹੇ ਵੇਖ ਰਹੇ ਸੀ। ਉਹ ਮੁੰਡਾ ਮੈਨੂੰ ਵਾਰ-ਵਾਰ ਧੱਕੇ ਮਾਰ ਰਿਹਾ ਸੀ। ਉੱਥੇ ਲੋਕ ਇਕੱਠੇ ਹੋ ਗਏ ਤੇ ਸਾਰੇ ਲੋਕ ਕਹਿਣ ਲੱਗੇ ਕਿ ਹੋਇਆ ਕੀ ਆ? ਮੈਂ ਉਹਨਾਂ ਨੂੰ ਕਿਹਾ ਕਿ ਇਹ ਮੇਰੀ ਘਰ ਵਾਲੀ ਆ। ਉਹ ਮੁੰਡਾ ਕਹਿਣ ਲੱਗਿਆ, ਝੂਠ ਬੋਲ ਰਿਹਾ, ਇਹ ਤਾਂ ਮੇਰੀ ਘਰ ਵਾਲੀ ਆ, ਇਹ ਪਤਾ ਨਹੀਂ ਕਿੱਥੋਂ ਪਿੱਛੇ ਲੱਗਿਆ ਏ। ਲੋਕਾਂ ਨੇ ਮੈਨੂੰ ਗਲਤ ਸਮਝ ਕੇ ਮੈਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਤੇ ਉਹ ਉੱਥੋਂ ਕਦੋਂ ਗੱਡੀ ਵਿੱਚ ਬੈਠ ਕੇ ਗਾਇਬ ਹੋ ਗਏ, ਮੈਨੂੰ ਪਤਾ ਹੀ ਨਹੀਂ ਲੱਗਾ। ਮੈਂ ਕਾਫੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਫਿਰ ਮੈਨੂੰ ਮੇਰੇ ਇੱਕ ਦੋਸਤ ਨੇ ਉੱਥੇ ਵੇਖ ਲਿਆ ਤੇ ਉਹ ਮੈਨੂੰ ਘਰ ਲੈ ਕੇ ਗਿਆ। ਜਦੋਂ ਮੈਂ ਘਰ ਗਿਆ ਤਾਂ ਮੈਂ ਇਸ ਗੱਲ 'ਤੇ ਹੈਰਾਨ ਸੀ ਕਿ ਰਿਤੂ ਆਰਾਮ ਨਾਲ ਆਪਣਾ ਘਰ ਵਿੱਚ ਘੁੰਮ ਰਹੀ ਸੀ, ਜਿਵੇਂ ਕੋਈ ਗੱਲ ਹੀ ਨਾ ਹੋਈ ਹੋਵੇ। ਜਦੋਂ ਮੈਂ ਘਰ ਵਿੱਚ ਗਿਆ ਤਾਂ ਮਾਂ ਮੈਨੂੰ ਵੇਖ ਕੇ ਰੋਣ ਲੱਗੀ ਕਿ ਤੈਨੂੰ ਕੀ ਹੋ ਗਿਆ, ਤੈਨੂੰ ਇਹ ਸੱਟ ਕਿੱਦਾਂ ਲੱਗੀ? ਤਾਂ ਰਿਤੂ ਕਹਿਣ ਲੱਗੀ, ਮੈਂ ਦੱਸਦੀ ਹਾਂ ਕਿੱਦਾਂ ਲੱਗੀ, ਇਹ ਭਰੇ ਬਾਜ਼ਾਰ ਵਿੱਚ ਮੇਰੀ ਬੇਇੱਜ਼ਤੀ ਕਰਨ ਲੱਗਿਆ ਸੀ ਤੇ ਲੋਕਾਂ ਨੇ ਇਹਨੂੰ ਬਹੁਤ ਕੁੱਟਿਆ। ਤੇ ਰਿਤੂ ਮੈਨੂੰ ਕਹਿਣ ਲੱਗੀ, ਨਾਲੇ ਅੱਜ ਮੈਂ ਘਰ ਛੱਡ ਕੇ ਜਾ ਰਹੀ ਹਾਂ। ਰਿਤੂ ਦੇ ਪੇਕੇ ਪਰਿਵਾਰ ਵਿੱਚ ਉਹਦਾ ਇਕੱਲਾ ਪਿਓ ਸੀ। ਉਹ ਕਹਿੰਦੀ, ਮੈਂ ਆਪਣੇ ਪਾਪਾ ਕੋਲ ਜਾ ਰਹੀ ਹਾਂ। ਪਰ ਮੇਰੀ ਮੰਮੀ ਉਹਦੇ ਪੈਰੀਂ ਪੈਣ ਤੱਕ ਜਾਂਦੀ ਸੀ ਕਿ ਕਿਉਂ ਜਾ ਰਹੀ ਆ, ਕੀ ਹੋਇਆ ਪੁੱਤ, ਤੂੰ ਨਾ ਜਾ। ਮੈਂ ਆਪਣੀ ਮਾਂ ਨੂੰ ਕਿਹਾ, ਜਾਣ ਦੇ ਮੰਮੀ ਇਹਨੂੰ, ਇਹ ਇੱਥੇ ਰਹਿਣ ਦੇ ਲਾਇਕ ਨਹੀਂ ਆ। ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਤੇ ਰਿਤੂ ਨੇ ਮੇਰੀ ਮਾਂ ਦੇ ਸਾਹਮਣੇ ਕਹਿ ਦਿੱਤਾ ਕਿ ਅੱਜ ਗੱਲ ਮੇਰੇ ਨਾਲ ਕਲੀਅਰ ਕਰ ਲਵੋ, ਮੈਂ ਤਾਂ ਇਸੇ ਤਰ੍ਹਾਂ ਘੁੰਮਣਾ ਫਿਰਨਾ, ਜਿਸ ਨਾਲ ਮੇਰਾ ਦਿਲ ਕਰੂਗਾ ਉਸੇ ਨਾਲ ਹੀ ਘੁੰਮੂ ਫਿਰੂੰਗੀ। ਮੈਂ ਰਿਤੂ ਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਦੋ ਦੋ ਮੁੰਡਿਆਂ ਨਾਲ ਹੋਟਲ ਵਿੱਚੋਂ ਨਿਕਲੀ ਸੀ? ਰਿਤੂ ਕਹਿਣ ਲੱਗੀ, ਜੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਤਾਂ ਇਹੀ ਸਹੀ, ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਮਜ਼ੇ ਨਾਲ ਜਿਊਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਰੱਖਣਾ ਤਾਂ ਦੇਖ ਲਵੋ, ਨਹੀਂ ਤਾਂ ਫਿਰ ਮੈਂ ਚੱਲੀ ਹਾਂ। ਮੈਂ ਉਹਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਚਲੀ ਜਾ, ਪਰ ਮੇਰੀ ਮਾਂ ਉਹਨੂੰ ਨਹੀਂ ਜਾਣ ਦੇਣਾ ਚਾਹੁੰਦੀ ਸੀ।
ਮੈਂ ਆਪਣੀ ਮਾਂ ਨੂੰ ਕਿਹਾ ਕਿ ਤੂੰ ਅਜੇ ਵੀ ਇਹਨੂੰ ਰੱਖਣਾ ਚਾਹੁੰਦੀ ਆ? ਮਾਂ ਮੈਨੂੰ ਕਹਿਣ ਲੱਗੀ, ਕਮਲਾ ਨਾ ਬਣ, ਤੈਨੂੰ ਪਹਿਲਾਂ ਹੀ ਰਿਸ਼ਤਾ ਮਸਾਂ ਹੋਇਆ ਤੇ ਤੇਰੇ ਅੱਗੇ ਮੁੰਡਾ ਵੀ ਹੋ ਗਿਆ, ਹੁਣ ਇਹਨੇ ਮੁੰਡੇ ਨੂੰ ਲੈ ਕੇ ਚਲੀ ਜਾਣਾ, ਤੈਨੂੰ ਦੁਬਾਰਾ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ। ਮੈਂ ਆਪਣੀ ਮਾਂ ਦੀ ਗੱਲ ਤੇ ਹੈਰਾਨ ਰਹਿ ਗਿਆ। ਮਾਂ ਨੇ ਮੈਨੂੰ ਸਹੁੰ ਪਾ ਦਿੱਤੀ ਕਿ ਤੂੰ ਇਹਨੂੰ ਘਰ ਵਿੱਚੋਂ ਨਹੀਂ ਜਾਣ ਦੇਣਾ, ਤੇ ਰਿਤੂ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਜਿਸ ਤਰ੍ਹਾਂ ਮਰਜ਼ੀ ਜਿੱਥੇ ਮਰਜ਼ੀ ਜਾਵਾਂ, ਤੁਸੀਂ ਮੈਨੂੰ ਕੁਝ ਨਹੀਂ ਕਹਿਣਾ, ਕਿਉਂਕਿ ਮੈਨੂੰ ਇਹ ਸ਼ੌਂਕ ਆ, ਮੈਂ ਇੱਕ ਪਤੀ ਨਾਲ ਬੰਨ੍ਹ ਕੇ ਨਹੀਂ ਰਹਿ ਸਕਦੀ, ਮੈਂ ਜਗ੍ਹਾ ਜਗ੍ਹਾ ਆਪਣਾ ਇੰਜੋਏ ਕਰਨਾ ਚਾਹੁੰਦੀ ਹਾਂ। ਉਹਨੇ ਇਹ ਗੱਲਾਂ ਸਭ ਮੇਰੀ ਮਾਂ ਦੇ ਸਾਹਮਣੇ ਕਹਿ ਦਿੱਤੀਆਂ। ਮੈਨੂੰ ਆਪਣੀ ਮਾਂ ਤੋਂ ਸ਼ਰਮ ਆ ਰਹੀ ਸੀ, ਪਰ ਉਹਨੂੰ ਨਹੀਂ ਆ ਰਹੀ ਸੀ। ਹੁਣ ਮੈਂ ਚੁੱਪ ਜਿਹਾ ਹੋ ਗਿਆ। ਮੇਰੇ ਦਿਮਾਗ 'ਚ ਸਾਰਾ ਦਿਨ ਇਹੋ ਗੱਲਾਂ ਚੱਲਦੀਆਂ ਰਹਿੰਦੀਆਂ ਸੀ। ਮੈਂ ਉਹਨੂੰ ਘਰੋਂ ਨਾ ਜਾਣ ਦਿੱਤਾ, ਕਿਉਂਕਿ ਮਾਂ ਨੇ ਮੈਨੂੰ ਆਪਣੀ ਸਹੁੰ ਪਾ ਦਿੱਤੀ ਸੀ। ਹੁਣ ਰਿਤੂ ਦਾ ਰੋਜ਼-ਰੋਜ਼ ਦਾ ਕੰਮ ਸੀ, ਜਦੋਂ ਦਿਲ ਕਰਦਾ ਸੀ ਉਹਨੂੰ ਮੇਰੇ ਘਰ ਦੇ ਅੱਗੋਂ ਗੱਡੀ ਬਿਠਾ ਕੇ ਲੈ ਜਾਂਦੇ ਸੀ। ਗੱਡੀ ਵਿੱਚ ਜੋ ਮਰਜ਼ੀ ਮੁੰਡਾ ਹੋਵੇ, ਮੈਂ ਉਸ ਗੱਡੀ ਵੱਲ ਵੇਖਦਾ ਤੱਕ ਨਹੀਂ ਸੀ, ਕਿਉਂਕਿ ਇਹ ਸਭ ਹੁਣ ਮੇਰੇ ਸਾਹਮਣੇ ਸ਼ਰੇਆਮ ਚੱਲ ਪਿਆ ਸੀ। ਇਸੇ ਤਰ੍ਹਾਂ ਇੱਕ ਸਾਲ ਚੱਲਦਾ ਰਿਹਾ ਤੇ ਹੁਣ ਇਸ ਗੱਲ ਦਾ ਵਾਧਾ ਵੱਧ ਗਿਆ ਸੀ। ਹੁਣ ਮੇਰੀ ਘਰਵਾਲੀ ਆਪ ਕਿਤੇ ਨਹੀਂ ਜਾਂਦੀ ਸੀ, ਉਹ ਮੇਰੇ ਪਿੰਡ ਵਿੱਚੋਂ ਹੀ ਇੱਕ ਦੋ ਮੁੰਡਿਆਂ ਨਾਲ ਵੀ ਗੱਲਬਾਤ ਕਰਦੀ ਸੀ ਤੇ ਉਹ ਵੀ ਮੇਰੇ ਸਾਹਮਣੇ ਸਾਡੇ ਘਰ ਆਉਂਦੇ ਸੀ। ਪਤਾ ਨਹੀਂ ਕਿਉਂ ਮੇਰੇ ਦਿਮਾਗ 'ਤੇ ਇੰਨਾ ਕੁ ਜ਼ਿਆਦਾ ਅਸਰ ਹੋ ਗਿਆ ਸੀ ਕਿ ਮੈਂ ਡਿਪਰੈਸ਼ਨ ਵਿੱਚ ਜਾਣ ਲੱਗ ਗਿਆ ਸੀ। ਮੈਨੂੰ ਮੇਰੀ ਘਰਵਾਲੀ ਨੇ ਇੰਨਾ ਦਬਾ ਕੇ ਰੱਖ ਲਿਆ ਸੀ ਕਿ ਮੈਂ ਉਹਦੇ ਦਬਾਅ ਥੱਲੇ ਆ ਗਿਆ ਸੀ ਤੇ ਮੈਂ ਹਮੇਸ਼ਾ ਉਹਦੇ ਕੋਲੋਂ ਡਰਦਾ ਰਹਿੰਦਾ ਸੀ। ਮੈਂ ਉਹਨੂੰ ਕੁਝ ਨਹੀਂ ਬੋਲਦਾ ਸੀ, ਉਹ ਮੇਰੇ ਨਾਲ ਕਿਤੇ ਇੱਕ ਰਾਤ ਵੀ ਨਹੀਂ ਬਿਤਾਉਂਦੀ ਸੀ। ਪਹਿਲਾਂ ਪਹਿਲਾਂ ਜੋ ਸਭ ਮੇਰੇ ਨਾਲ ਹੋ ਗਿਆ ਹੋ ਗਿਆ, ਹੁਣ ਉਹ ਮੇਰੇ ਕੋਲੋਂ ਦੂਰ ਦੂਰ ਰਹਿੰਦੀ ਸੀ, ਕਿਉਂਕਿ ਉਹਨੂੰ ਮੈਂ ਪਸੰਦ ਹੀ ਨਹੀਂ ਸੀ। ਉਹਨੂੰ ਤਾਂ ਵੱਖਰੇ ਵੱਖਰੇ ਮੁੰਡੇ, ਛੋਟੀ ਉਮਰ ਦੇ ਮੁੰਡੇ ਪਸੰਦ ਸੀ। ਮੈਂ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਵਿੱਚ ਜਾਣ ਲੱਗ ਗਿਆ ਸੀ ਕਿ ਮੈਨੂੰ ਡਾਕਟਰ ਕੋਲ ਜਾ ਕੇ ਮੇਰੀ ਮਾਂ ਨੇ ਦਵਾਈ ਲਿਆ ਕੇ ਦਿੱਤੀ, ਪਰ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਸੀ। ਮੈਂ ਬਸ ਘਰ ਵਿੱਚ ਚੁੱਪ ਕਰਕੇ ਬੈਠਾ ਰਹਿੰਦਾ ਸੀ, ਖੇਤੀ ਦਾ ਵੀ ਕੋਈ ਕੰਮ ਨਹੀਂ ਕਰਦਾ ਸੀ। ਜਦੋਂ ਵੀ ਸਾਡੇ ਘਰ ਕੋਈ ਆਉਂਦਾ ਹੁੰਦਾ ਸੀ ਤਾਂ ਮੈਂ ਚੁੱਪਚਾਪ ਉਹਦੇ ਮੂੰਹ ਵੱਲ ਵੇਖਦਾ ਰਹਿੰਦਾ ਸੀ, ਕਿਉਂਕਿ ਮੇਰੇ ਤੇ ਦਿਮਾਗ 'ਤੇ ਇਸ ਗੱਲ ਦਾ ਬਹੁਤ ਜ਼ਿਆਦਾ ਅਸਰ ਹੋ ਗਿਆ ਸੀ। ਪਰ ਇੱਕ ਦਿਨ ਅਜਿਹਾ ਆਇਆ ਕਿ ਮੈਨੂੰ ਉਸ ਦਿਨ ਨੇ ਹੋਸ਼ ਵਿੱਚ ਲਿਆ ਦਿੱਤਾ। ਜਦੋਂ ਇੱਕ ਦਿਨ ਰੀਤੂ ਮੇਰੇ ਸਾਹਮਣੇ ਕਿਸੇ ਮੁੰਡੇ ਨਾਲ ਅੰਦਰ ਜਾਣ ਲੱਗੀ ਤਾਂ ਮੈਂ ਇੱਕਦਮ ਚਾਕੂ ਚੁੱਕ ਲਿਆ ਤੇ ਚਾਕੂ ਚੁੱਕ ਕੇ ਮੈਂ ਉਹਨੂੰ ਕਿਹਾ ਕਿ ਮੈਂ ਅੱਜ ਤੈਨੂੰ ਨਹੀਂ ਛੱਡਾਂਗਾ। ਮੈਂ ਉਹਦਾ ਗਲਾ ਫੜ ਲਿਆ ਤੇ ਉਹ ਮੁੰਡਾ ਤਾਂ ਇੱਕਦਮ ਹੀ ਛੱਡ ਕੇ ਭੱਜ ਗਿਆ ਤੇ ਜਦੋਂ ਮੈਂ ਆਪਣੀ ਘਰ ਵਾਲੀ ਦੀ ਧੌਣ ਫੜੀ ਤੇ ਉਹ ਡਰ ਗਈ। ਮੇਰੀ ਮਾਂ ਨੂੰ ਕਹਿਣ ਲੱਗੀ ਕਿ ਇਸ ਪਾਗਲ ਨੂੰ ਫੜੋ, ਮੈਨੂੰ ਮਾਰ ਦੂਗਾ। ਮੇਰੀ ਮਾਂ ਨੇ ਮਸਾਂ ਹੀ ਉਹਨੂੰ ਮੇਰੇ ਹੱਥੋਂ ਛੁਡਵਾਇਆ ਤੇ ਮੈਂ ਉਹਨੂੰ ਕਹਿ ਦਿੱਤਾ ਕਿ ਤੂੰ ਇਸ ਘਰ ਵਿੱਚੋਂ ਚਲੀ ਜਾ, ਕਿਉਂਕਿ ਮੈਂ ਅਜਿਹੀ ਔਰਤ ਨਾਲ ਨਹੀਂ ਰਹਿ ਸਕਦਾ ਸੀ। ਮੇਰੀ ਮਾਂ ਅੱਜ ਵੀ ਮੈਨੂੰ ਕਹਿਣ ਲੱਗੀ ਕਿ ਨਹੀਂ ਨਹੀਂ ਪੁੱਤ, ਇਹ ਕੰਮ ਨਾ ਕਰ। ਮੈਂ ਆਪਣੀ ਮਾਂ ਨੂੰ ਕਿਹਾ ਕਿ ਜਾਂ ਤਾਂ ਮੈਂ ਅੱਜ ਇਹਨੂੰ ਖਤਮ ਕਰਦਾ ਜਾਂ ਮੈਂ ਆਪਣੇ ਆਪ ਨੂੰ ਖਤਮ ਕਰ ਲੂੰਗਾ, ਇਸ ਕਰਕੇ ਹੁਣ ਤੂੰ ਵੇਖ ਲੈ ਕਿ ਕੀ ਕਰਨਾ ਆ। ਫਿਰ ਮੇਰੀ ਮਾਂ ਚੁੱਪ ਹੋ ਗਈ ਤੇ ਮੈਂ ਰਿਤੂ ਨੂੰ ਕਿਹਾ ਕਿ ਜਲਦੀ ਇਸ ਘਰ ਵਿੱਚੋਂ ਨਿਕਲ ਤੇ ਮੇਰੇ ਮੁੰਡੇ ਨੂੰ ਹੱਥ ਨਾ ਲਾਈਂ। ਰਿਤੂ ਮੇਰੇ ਕੋਲੋਂ ਬਹੁਤ ਡਰ ਗਈ ਸੀ, ਉਹਦੀਆਂ ਅੱਖਾਂ ਵਿੱਚ ਡਰ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ, ਕਿਉਂਕਿ ਅੱਜ ਮੇਰੇ ਹੱਥੋਂ ਉਹ ਪੱਕਾ ਹੀ ਮਰ ਜਾਣੀ ਸੀ ਜੇ ਮੇਰੀ ਮਾਂ ਵਿੱਚ ਨਾ ਆਉਂਦੀ। ਮੈਂ ਉਹਨੂੰ ਕਿਹਾ ਕਿ ਮੇਰੇ ਮੁੰਡੇ ਨੂੰ ਬਿਲਕੁਲ ਨਾ ਚੁੱਕੀ। ਉਹ ਡਰਦੀ ਆਪਣੇ ਮੁੰਡੇ ਨੂੰ ਵੀ ਨਾਲ ਲੈ ਕੇ ਨਾ ਗਈ, ਚੁੱਪ ਕਰਕੇ ਮੇਰੇ ਘਰ ਚੋਂ ਨਿਕਲ ਗਈ। ਇਹ ਗੱਲ ਨੂੰ ਦੋ ਸਾਲ ਹੋ ਚੁੱਕੇ ਸੀ ਕਿ ਦੋ ਸਾਲਾਂ ਬਾਅਦ ਉਹਨੇ ਮੈਨੂੰ ਫੋਨ ਕੀਤਾ।
ਕਿ ਮੈਂ ਮੁੰਡੇ ਨੂੰ ਮਿਲਣਾ ਚਾਹੁੰਦੀ ਹਾਂ ਤੇ ਮੈਂ ਆਪਣੀ ਗਲਤੀ 'ਤੇ ਪਛਤਾ ਰਹੀ ਹਾਂ, ਮੈਨੂੰ ਮਾਫ਼ ਕਰ ਦੇਵੋ, ਮੈਂ ਦੁਬਾਰਾ ਉਸ ਘਰ ਵਿੱਚ ਆਉਣਾ ਚਾਹੁੰਦੀ ਹਾਂ। ਮੈਂ ਕਿਹਾ ਉਹ ਟਾਈਮ ਲੰਘ ਚੁੱਕਿਆ, ਹੁਣ ਤੂੰ ਕਦੇ ਵੀ ਇਸ ਘਰ ਵਿੱਚ ਵਾਪਸ ਨਹੀਂ ਆਏਂਗੀ, ਕਿਉਂਕਿ ਤੂੰ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਤੂੰ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ ਆ, ਤੂੰ ਮੇਰੇ ਸਾਹਮਣੇ ਹੋਰਾਂ ਨਾਲ ਟਾਈਮ ਬਿਤਾਉਂਦੀ ਰਹੀ, ਮੈਂ ਤੈਨੂੰ ਇਸ ਗਲਤੀ ਲਈ ਕਦੇ ਮਾਫ਼ ਨਹੀਂ ਕਰੂੰਗਾ। ਤਾਂ ਮੈਨੂੰ ਕਹਿਣ ਲੱਗੀ ਕਿ ਮੈਨੂੰ ਇੱਕ ਵਾਰ ਆਪਣੇ ਮੁੰਡੇ ਨੂੰ ਮਿਲ ਲੈਣ ਦਿਓ। ਉਹ ਰੋਣ ਲੱਗੀ ਤੇ ਉਹਨੇ ਮੇਰੀ ਮਾਂ ਨਾਲ ਵੀ ਗੱਲ ਕੀਤੀ ਤੇ ਮੈਂ ਫੋਨ ਆਪਣੀ ਮਾਂ ਨੂੰ ਫੜਾ ਦਿੱਤਾ ਸੀ। ਉਹ ਮਾਂ ਨੂੰ ਕਹਿਣ ਲੱਗੀ ਕਿ ਮੈਂ ਕੈਂਸਰ ਦੀ ਮਰੀਜ਼ ਹੋ ਚੁੱਕੀ ਹਾਂ, ਮੈਂ ਬਹੁਤ ਜ਼ਿਆਦਾ ਬਿਮਾਰ ਹਾਂ ਤੇ ਡਾਕਟਰਾਂ ਨੇ ਦੱਸਿਆ ਕਿ ਮੇਰੇ ਕੋਲ ਥੋੜ੍ਹੇ ਦਿਨ ਹੀ ਰਹਿ ਗਏ ਨੇ, ਇਸ ਕਰਕੇ ਮੈਂ ਇੱਕ ਵਾਰ ਮੁੰਡੇ ਨੂੰ ਮਿਲਣਾ ਚਾਹੁੰਦੀ ਹਾਂ। ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਵੀ ਥੋੜ੍ਹੀ ਦਇਆ ਆ ਗਈ। ਮੈਂ ਆਪਣੇ ਮੁੰਡੇ ਨੂੰ ਉਸ ਨਾਲ ਮਿਲਣ ਦਿੱਤਾ ਤੇ ਉਹਦੀਆਂ ਅੱਖਾਂ ਵਿੱਚ ਬਹੁਤ ਜ਼ਿਆਦਾ ਪਛਤਾਵਾ ਸੀ ਤੇ ਹੱਥ ਜੋੜ ਕੇ ਮੇਰੇ ਕੋਲੋਂ ਮਾਫ਼ੀ ਮੰਗ ਰਹੀ ਸੀ ਤੇ ਮੈਨੂੰ ਕਹਿ ਰਹੀ ਸੀ ਕਿ ਜਿੰਨੇ ਕੁ ਦਿਨ ਮੈਂ ਜੀਣਾ ਤਾਂ ਮੈਨੂੰ ਆਪਣੇ ਘਰ ਲੈ ਜਾਵੋ, ਮੈਂ ਤੁਹਾਨੂੰ ਕੁਝ ਨਹੀਂ ਕਹੂੰਗੀ, ਬਸ ਮੁੰਡੇ ਦੇ ਸਾਹਮਣੇ ਰਹਿਣਾ ਚਾਹੁੰਦੀ ਹਾਂ। ਉਹਨੂੰ ਇੱਕ ਨਰਸ ਸਾਂਭਦੀ ਸੀ ਕਿਉਂਕਿ ਉਹਦੀ ਹਾਲਤ ਬਹੁਤ ਜ਼ਿਆਦਾ ਹੀ ਖਰਾਬ ਸੀ। ਇਸ ਗੱਲ ਦੀ ਪਰਮਿਸ਼ਨ ਵੀ ਮੈਂ ਉਹਨੂੰ ਦੇ ਦਿੱਤੀ। ਮੈਂ ਤਾਂ ਇਸ ਗੱਲ ਦੀ ਪਰਮਿਸ਼ਨ ਨਹੀਂ ਦੇ ਰਿਹਾ ਸੀ, ਪਰ ਮਾਂ ਨੇ ਫਿਰ ਵੀ ਮੈਨੂੰ ਕਹਿ ਦਿੱਤਾ ਕਿ ਚੱਲ ਕੋਈ ਨਾ, ਇੱਕ ਬੱਚੇ ਨੂੰ ਉਹਦੀ ਮਾਂ ਨੂੰ ਦੂਰ ਨਾ ਕਰ। ਥੋੜ੍ਹੇ ਦਿਨਾਂ ਬਾਅਦ ਹੀ ਉਹਦੀ ਮੌਤ ਹੋ ਗਈ, ਮੇਰੇ ਘਰ ਵਿੱਚ ਆ ਕੇ ਉਹਦੀ ਮੌਤ ਹੋ ਗਈ। ਮੈਂ ਸੋਚ ਰਿਹਾ ਸੀ ਕਿ ਜਿਹੋ ਜਿਹਾ ਬੰਦਾ ਕਰਦਾ ਉਸ ਨਾਲ ਉੱਦਾਂ ਦੀ ਹੀ ਹੋ ਜਾਂਦੀ ਆ। ਇਸ ਗੱਲ ਤੋਂ ਇਹ ਸਿੱਖਿਆ ਜ਼ਰੂਰ ਮਿਲਦੀ ਹੈ ਕਿ ਕਦੇ ਕਿਸੇ ਇਨਸਾਨ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਜੇ ਉਹਨੇ ਮਾੜਾ ਰਾਹ ਚੁਣਿਆ ਸੀ ਤਾਂ ਸ਼ਾਇਦ ਇਸੇ ਕਰਕੇ ਉਹਦੇ ਨਾਲ ਮਾੜਾ ਹੋ ਗਿਆ, ਕਿਉਂਕਿ ਜਦੋਂ ਉਹ ਮੇਰੇ ਸਾਹਮਣੇ ਇਹ ਸਭ ਕਰਦੀ ਸੀ ਤਾਂ ਮੇਰੇ ਦਿਲ ਵਿੱਚੋਂ ਬੜੀਆਂ ਬਦਅਸੀਸਾਂ ਨਿਕਲਦੀਆਂ ਸੀ। ਮਰਨ ਦੇ ਟਾਈਮ ਵੀ ਉਹਦੀਆਂ ਅੱਖਾਂ ਵਿੱਚ ਬੜਾ ਪਛਤਾਵਾ ਸੀ। ਪਰ ਜੋ ਹੋਣਾ ਸੀ ਉਹ ਹੋ ਚੁੱਕਿਆ। ਉਹਨੇ ਮੈਨੂੰ ਕਈ ਵਾਰ ਇਹ ਗੱਲ ਕਹੀ ਸੀ ਕਿ ਮੈਂ ਤੇਰੇ ਵਰਗੇ ਪਤੀ ਨੂੰ ਛੱਡ ਕੇ ਚਲੀ ਗਈ, ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਪਰ ਹੁਣ ਪਛਤਾਏ ਤੋਂ ਕੀ ਬਣਨਾ ਸੀ, ਜੋ ਹੋਣਾ ਸੀ ਉਹ ਹੋ ਚੁੱਕਿਆ। ਇਸ ਕਰਕੇ ਸਾਨੂੰ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੋ ਜਿਹਾ ਅਸੀਂ ਕਰਦੇ ਹਾਂ ਉਹੋ ਜਿਹਾ ਹੀ ਭੁਗਤਦੇ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।